ਆਸਾ ਮਹਲਾ ਪਹਿਲਾ। ਕਾਇਆ ਬ੍ਰਹਮਾ ਮਨ ਹੈ ਤੋਤੀ, ਗਿਆਨ ਜਨੇਊ ਧਿਆਨ ਕੁਸ ਪਾਤੀ। ਹਰ ਨਾਮਾ ਜਸ ਜਾਚੂ ਨਾਉ, ਗੁਰ ਪ੍ਰਸਾਦੀ ਬ੍ਰਹਮ ਸਮਾਉ। ਪਾਂਡੇ ਐਸਾ ਬ੍ਰਹਮ ਵਿਚਾਰ, ਨਾਮੇ ਸੁਚ ਨਾਮੋ ਪੜੋ, ਨਾਮੇ ਚੱਜ ਆਚਾਰ। ਰਹਾਉ। ਬਾਹਰ ਜਨੇਊ ਜਿਚਰ ਜੋਤ ਹੈ ਨਾਲ, ਧੋਤੀ ਟਿੱਕਾ ਨਾਮ ਸਮਾਲ। ਐਥੈ ਉਥੈ ਨਿਭੀ ਨਾਲ, ਵਿਨ ਨਾਵੈ ਹੋਰ ਕਰਮ ਨ ਭਾਲ। ਪੂਜਾ ਪ੍ਰੇਮ ਮਾਇਆ ਪਰਜਾਲ, ਏਕੋ ਵੇਖੋ ਅਵਰ ਨ ਭਾਲ। ਚੀਨੈ ਤਤ ਗਿਆਨ ਦਸ ਦੁਆਰ, ਹਰ ਮੁਖ ਪਾਠ ਪੜੈ ਵਿਚਾਰ। ਭੋਜਨ ਭਾਉ ਭਰਮ ਭਉ ਭਾਗੈ, ਪਾਹਰੂਆ ਰਾਹ ਚਬ ਚੋਰ ਨ ਲਾਗੈ। ਤਿਲਕ ਲਿਲਾਟ ਜਾਣੈ ਪ੍ਰਭ ਏਕ, ਬੂਝੈ ਬ੍ਰਹਮ ਅੰਤਰ ਵਿਵੇਕ। ਆਚਾਰੀ ਨਹੀਂ ਜੀਤਿਆ ਜਾਏ, ਪਾਠ ਪੜੈ ਨਹੀਂ ਕੀਮਤ ਪਾਏ। ਅਸ਼ਟਮੀ ਚੋਂ ਭੇਦ ਨ ਪਾਇਆ, ਅਸ਼ਟ ਦਸੀ ਚੋਂ ਭੇਦ ਨ ਪਾਇਆ, ਨਾਨਕ ਸਤਿਗੁਰੂ ਬ੍ਰਹਮ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਸਾ ਰਾਗ ਅੰਦਰ ਦਰਜ ਵੀਹਵਾਂ ਸ਼ਬਦ ਹੈ। ਰਹਾਉ ਦੀ ਪੰਕਤੀ ਵਿੱਚ ਗੁਰੂ ਸਾਹਿਬ ਨੂੰ ਪੰਡਤ ਨੂੰ ਸੰਬੋਧਨ ਕਰਕੇ ਜੀਵਨ ਦਾ ਸਹੀ ਤੱਤ, ਸਹੀ ਧਰਮ ਦਾ ਮਾਰਗ ਦ੍ਰਿੜ ਕਰਵਾ ਰਹੇ ਨੇ। ਤੋ ਪ੍ਰਥਾ ਹੈ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ। ਗੁਰੂ ਸਾਹਿਬ ਕਿਸੇ ਇੱਕ ਸ਼੍ਰੇਣੀ ਨੂੰ ਜਾਂ ਇੱਕ ਵਿਅਕਤੀ ਨੂੰ ਸੰਬੋਧਨ ਹੋ ਕੇ ਜੋ ਗਿਆਨ ਦਿੰਦੇ ਨੇ, ਉਹ ਕੇਵਲ ਉਸੇ ਲਈ ਨਹੀਂ ਹੁੰਦਾ, ਸਾਰੇ ਸਮਾਜ ਲਈ ਹੁੰਦਾ, ਸਾਰੀ ਇਨਸਾਨੀਅਤ ਲਈ ਹੁੰਦਾ। ਤੋ ਇਹ ਗੱਲਾਂ ਆਪਣੇ ਤੇ ਵੀ ਟਿਕਾ ਕੇ ਦੇਖਣੀਆਂ ਨੇ ਕਿ ਜਿਹੜੇ ਕੰਮ ਪੰਡਤ ਕਰਦਾ ਸੀ ਐਵੇਂ ਹੀ ਕਰਮ ਕਾਂਡ, ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਨਿਸ਼ਫਲ ਦੱਸਿਆ ਤੇ ਸੱਚੇ ਨਾਮ ਦੀ ਜਾਚ ਦੱਸੀ, ਨਾਮ ਕਿਵੇਂ ਸਿਮਰਨ ਹੁੰਦਾ ਹੈ, ਧਰਮ ਕੀ ਹੈ। ਉਹ ਕਿਤੇ ਅਸੀਂ ਵੀ ਤਾਂ ਨਹੀਂ ਪਾਂਡਿਆਂ ਲਈ ਕੰਮ ਕਰਦੇ ਪਏ, ਇਹ ਆਪਣੇ ਤੇ ਵੀ ਝਾਤ ਮਾਰ ਕੇ ਦੇਖਣੀ ਹੈ। ਪਾਂਡੇ ਐਸਾ ਬ੍ਰਹਮ ਵਿਚਾਰ, ਹੇ ਪਾਂਡੇ, ਹੇ ਪੰਡਤ, ਐਸੇ ਬ੍ਰਹਮ ਦੀ ਵਿਚਾਰ ਕਰ, ਉਸ ਪਰਮਾਤਮਾ ਦੀ ਇਸ ਢੰਗ ਨਾਲ ਤੂੰ ਵਿਚਾਰ ਕਰ। ਨਾਮੇ ਸੁਚ ਨਾਮੋ ਪੜੋ, ਨਾਮੇ ਚੱਜ ਆਚਾਰ। ਤੂੰ ਸੁੱਚਾਂ ਝੂਠਾਂ ਵਿੱਚ ਬੜਾ ਪਿਆ ਰਹਿੰਦਾ, ਨਹਾਉਣ ਧੋਣ ਬੜੇ ਕਰਦਾ ਹੈ, ਇਸ ਤਰ੍ਹਾਂ ਪਾਣੀ ਨਾਲ ਸਵੱਛ ਬਸਤਰ ਪਹਿਨੇ, ਸਰੀਰ ਨੂੰ ਬੜਾ ਨਹਾਉਣਾ ਧੋਣਾ, ਘਰ ਦੀ ਬੜੀ ਸਾਫ਼ ਸਫਾਈ ਕਰਨੀ, ਇਸ ਸੁੱਚ ਝੂਠ ਪਿੱਛੇ ਬੜਾ ਪਿਆ ਰਹਿੰਦਾ। ਤੂੰ ਇਸ ਸੁੱਚ ਝੂਠ ਨੂੰ ਛੱਡ ਕੇ ਨਾਮੇ ਸੁੱਚ, ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਕਰ, ਨਾਮ ਦਾ ਸਿਮਰਨ ਕਰ, ਇਹ ਹੀ ਸੱਚੀ ਸੁੱਚ ਹੈ। ਨਾਮੋ ਪੜੋ ਤੇ ਨਾਮ ਨੂੰ ਹੀ ਪੜ੍ਹ, ਪਰਮਾਤਮਾ ਦੇ ਨਾਮ ਦੀ ਗੱਲ ਸੁਣ, ਪੜ੍ਹ, ਵਿਚਾਰ ਕਰ। ਨਾਮੇ ਚੱਜ ਆਚਾਰ। ਬਾਕੀ ਜਿਹੜੀ ਤੂੰ ਹੋਰ ਰਸਮੋ ਰਿਵਾਜ ਕਰਦਾ, ਕਰਮ ਕਾਂਡ ਕਰਦਾ ਹੈ, ਇਹ ਨਾਮ ਵਿੱਚ ਨਾਮ ਵਿੱਚ ਹੀ ਸਭ ਕੁਝ ਆ ਜਾਂਦਾ ਹੈ। ਅਗਰ ਤੂੰ ਇੱਕ ਪਰਮਾਤਮਾ ਦਾ ਨਾਮ ਮਹਿਸੂਸ ਕਰੇ, ਅਨੁਭਵ ਕਰੇ, ਤਾਂ ਤੈਨੂੰ ਕਿਸੇ ਕਿਸਮ ਦੀ ਬਹੁਤੀ ਸੁੱਚਾਂ ਝੂਠਾਂ ਪੈਣ ਦੀ ਲੋੜ ਨਹੀਂ। ਹਾਂ, ਸਾਫ਼ ਸਫਾਈ ਦੀ ਤੇ ਲੋੜ ਹੁੰਦੀ ਹੈ, ਇਨਸਾਨ ਸਰੀਰਕ ਸਫਾਈ ਵਾਸਤੇ ਇਸ਼ਨਾਨ ਕਰਦਾ, ਸਵੱਛ ਬਸਤਰ ਪਹਿਨਦਾ, ਲੇਕਿਨ ਵਹਿਮ ਬਣਾ ਕੇ ਨਹੀਂ ਇਹ ਸੁੱਚਾਂ ਝੂਠਾਂ ਵਿੱਚ ਪੈਂਦਾ। ਤੂੰ ਵਹਿਮ ਬਣਾ ਕੇ ਸੁੱਚਾਂ ਪਿੱਛੇ ਪਿਆ ਹੋਇਆ, ਬਹੁਤੀਆਂ ਸੁੱਚਾਂ ਲੁੱਟਦਾ ਫਿਰਦਾ ਤੇ ਸੋਚ ਕਰੇ ਦਿਨ ਸਾਰ ਰਾਤ ਮਨ ਕੀ ਮੈਲ ਨਾ ਤਨ ਤੇ ਜਾਤ, ਸੋਚੈ ਸੋਚ ਨ ਹੋਵੇ ਜੇ ਸੋਚੀ ਲੱਖ ਵਾਰ। ਭਾਵੇਂ ਇਸ ਤਰ੍ਹਾਂ ਦੇ ਲੱਖਾਂ ਵਾਰੀ ਅਸੀਂ ਆਪਣੇ ਸਰੀਰ ਦੀ ਸੁੱਚਾਂ ਪਵਿੱਤਰਤਾ ਕਰ ਲਈਏ, ਇਹਦੇ ਨਾਲ ਮਨ ਪਵਿੱਤਰ ਨਹੀਂ ਹੁੰਦਾ। ਤਾਂ ਇਸ ਵਾਸਤੇ ਗੁਰੂ ਜੀ ਸਮਝਾ ਰਹੇ ਨੇ ਕਿ ਤੂੰ ਉਸ ਪਰਮਾਤਮਾ ਦੀ ਵਿਚਾਰ ਇਸ ਮਨ ਵਿੱਚ ਕਰਿਆ ਕਰ। ਪਾਂਡੇ ਐਸਾ ਬ੍ਰਹਮ ਵਿਚਾਰ, ਉਸ ਦੇ ਨਾਮ ਦੀ ਅਗਰ ਤੈਨੂੰ ਵਿਚਾਰ ਸਮਝ ਆ ਗਈ, ਪ੍ਰਭੂ ਦਾ ਨਾਮ ਤੈਨੂੰ ਅਨੁਭਵ ਹੋ ਗਿਆ, ਤੇ ਤੈਨੂੰ ਇਹਨਾਂ ਸੁੱਚਾਂ ਝੂਠਾਂ ਦੀ ਲੋੜ ਨਹੀਂ ਪੈਣੀ, ਕੋਈ ਧਾਰਮਿਕ ਰਸਮਾਂ ਦੀ ਕਰਨ ਦੀ ਲੋੜ ਨਹੀਂ ਪੈਣੀ ਜਿਨ੍ਹਾਂ ਕਰਕੇ ਪ੍ਰਭੂ ਨਾਲ ਸਾਂਝ ਨਾ ਪਵੇ। ਐਸੇ ਕਰਮ ਕਾਂਡ ਜਿਨ੍ਹਾਂ ਨਾਲ ਪ੍ਰਭੂ ਨਾਲ ਕੋਈ ਸਾਂਝ ਨਹੀਂ ਪੈਂਦੀ, ਐਵੇਂ ਇੱਕ ਰਸਮਾਂ ਜਿਹੀਆਂ ਕਰੀ ਜਾਂਦਾ ਫਿਰਦਾ ਬੰਦਾ, ਐਸੇ ਚੱਜ ਆਚਾਰ ਦਾ ਕੋਈ ਲਾਭ ਨਹੀਂ। ਕਾਇਆ ਬ੍ਰਹਮਾ ਮਨ ਹੈ ਧੋਤੀ, ਤੂੰ ਆਪਣੇ ਜਿਹੜਾ ਸਰੀਰ ਹੈ ਇਸ ਨੂੰ ਅਗਰ ਵਿਕਾਰਾਂ ਤੋਂ ਬਚਾ ਲਵੇਂ ਤੇ ਫਿਰ ਤੂੰ ਸਹੀ ਬ੍ਰਹਮਾ ਹੈ, ਬ੍ਰਾਹਮਣ ਹੈ। ਬ੍ਰਾਹਮਣ ਤਾਂ ਹੈ ਜੇ ਆਪਣੇ ਸਰੀਰ ਨੂੰ ਵਿਕਾਰਾਂ ਤੋਂ ਬਚਾਵੇਂ, ਖਾਲੀ ਧੋਣ ਨਾਲ ਨਹੀਂ ਗੱਲ ਬਣਨੀ। ਸਰੀਰ ਅੰਦਰ ਜਿਹੜਾ ਮਨ ਹੈ ਇਹਨੂੰ ਪਵਿੱਤਰ ਕਰ ਲਵੇਂ ਅਗਰ, ਮਨ ਹੈ ਧੋਤੀ, ਪਵਿੱਤਰ ਮਨ ਨੂੰ ਧੋਤੀ ਬਣਾਵੇਂ ਆਪਣੀ, ਯਾਨੀ ਧੋਤੀ ਪਹਿਨਣ ਦੀ ਇੰਨੀ ਲੋੜ ਨਹੀਂ ਸਾਫ਼ ਸੁਥਰੀ ਜਿੰਨਾ ਕਿ ਮਨ ਨੂੰ ਸਾਂਭਣ ਦੀ ਲੋੜ ਹੈ। ਧੋਤੀ ਤੂੰ ਜੈਸੀ ਵੀ ਪਹਿਨੇਗਾ ਉਹਦੇ ਨਾਲ ਫਰਕ ਨਹੀਂ ਪੈਂਦਾ ਜੇ ਮਨ ਪਵਿੱਤਰ ਨਹੀਂ ਹੈ। ਤੇ ਮਨ ਨੂੰ ਸਵੱਛ ਕਰ, ਤੇ ਤੇਰਾ ਮਨ ਸਵੱਛ ਜਦੋਂ ਸਰੀਰ ਵੀ ਸਵੱਛ ਕੰਮ ਕਰੇਗਾ, ਭਲੇ ਕਰਮ ਕਰੇਗਾ, ਤਾਂ ਇਹ ਹੈ ਬ੍ਰਾਹਮਣਪਨ, ਇਹ ਹੈ ਬ੍ਰਹਮ। ਬ੍ਰਾਹਮਣ ਸੋ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਰੈ। ਗਿਆਨ ਜਨੇਊ ਧਿਆਨ ਕੁਸ ਪਾਤੀ, ਪ੍ਰਭੂ ਨਾਲ ਗਿਆਨ ਪਾ, ਪ੍ਰਭੂ ਨਾਲ ਸਾਂਝ ਪਾਣੀ, ਪ੍ਰਭੂ ਦੇ ਬਾਰੇ ਗਿਆਨ ਲੈਣਾ, ਪ੍ਰਭੂ ਹਸਤੀ ਕੀ ਹੈ, ਉਹਦੇ ਕੀ ਗੁਣ ਹਨ, ਇਹ ਚੀਜ਼ ਪਛਾਣ ਕਰਨੀ, ਜਾਣ ਪਛਾਣ ਪ੍ਰਭੂ ਨਾਲ ਪਾਣੀ, ਇਹ ਤੇਰੇ ਲਈ ਜਨੇਊ। ਨਹੀਂ ਤਾਂ ਸਰੀਰ ਤਿਆਗਿਆਂ ਇਹ ਜਨੇਊ ਤੇ ਨਾਲ ਜਾਂਦਾ ਨਹੀਂ, ਇਤਨੀ ਦੇਰ ਹੀ ਇਹ ਕੰਮ ਆਉਂਦਾ ਜਿੰਨੀ ਦੇਰ ਸਰੀਰ ਹੈ, ਉਸ ਤੋਂ ਬਾਅਦ ਜਨੇਊ ਕਿਸ ਕੰਮ ਦਾ। ਧਿਆਨ ਕੁਸ ਪਾਤੀ, ਕੁਸ ਕੁਸ਼ ਪਾਤੀ ਅਗਰ ਇਸ ਨੂੰ ਕਹੀਏ, ਕੁਸ਼ਾ ਦਾ ਜਿਹੜਾ ਘਾਹ ਹੈ ਉਹਦੀ ਇੱਕ ਛੱਲਾ ਜਿਹਾ ਬਣਾ ਕੇ ਉਹ ਚੀਚੀ ਉਂਗਲੀ ਦੇ ਨਾਲ ਵਾਲੀ ਉਂਗਲੀ ਨਾਲ ਪਾਉਂਦਾ ਹੈ। ਤਾਂ ਕਹਿੰਦਾ ਇਹਦੀ ਇਹਦੀ ਲੋੜ ਨਹੀਂ ਹੈ ਧਰਮ ਕਮਾਉਣ ਵਾਸਤੇ, ਪ੍ਰਭੂ ਨਾਲ ਧਿਆਨ ਜੋੜਨ ਦੀ ਲੋੜ ਹੈ। ਧਿਆਨ ਕੁਸ਼ ਪਾਤੀ, ਇੱਥੇ ਕਈ ਦਫਾ ਕਹਿ ਦਿੰਦੇ ਆ ਵੀ ਜਨੇਊ ਗਿਆਨ ਦਾ ਪਾਓ ਤੇ ਕੁਸ਼ਪਾਤੀ ਜਿਹੜੀ ਹੈ ਧਿਆਨ ਦਾ, ਧਿਆਨ ਦੀ ਕੋਈ ਕੁਸ਼ਪਾਤੀ ਨਹੀਂ ਹੁੰਦੀ, ਨਾ ਕੋਈ ਗਿਆਨ ਦਾ ਜਨੇਊ ਹੁੰਦਾ ਹੈ। ਅਸਲ ਵਿੱਚ ਇਹ ਸਬਸਟੀਚਿਊਟ ਹਨ ਵੀ ਗਿਆਨ ਦੀ ਥਾਂ, ਜਨੇਊ ਦੀ ਥਾਂ ਗਿਆਨ ਧਾਰਨ ਕਰਨ ਦੀ ਲੋੜ ਹੈ, ਕੁਸ਼ਪਾਤੀ ਦੀ ਥਾਂ, ਕੁਸ਼ਾ ਦੀ ਛੱਲੇ ਦੀ ਥਾਂ ਧਿਆਨ ਧਾਰਨ ਦੀ ਲੋੜ ਹੈ, ਉਹਨਾਂ ਚੀਜ਼ਾਂ ਦੀ ਲੋੜ ਨਹੀਂ ਹੈ। ਹਰ ਨਾਮਾ ਜਸ ਜਾਚੂ ਨਾਉ, ਪਰਮਾਤਮਾ ਦਾ ਨਾਮ ਤੇ ਉਸ ਦਾ ਜਸ ਕਰਨਾ, ਪ੍ਰਭੂ ਦੀ ਬੰਦਗੀ ਕਰਨੀ, ਇਹੀ ਪ੍ਰਭੂ ਦਾ ਨਾਮ ਦੀ ਪ੍ਰਾਪਤੀ ਕਰਨੀ ਹੀ ਤੇਰੇ ਲਈ ਇਹ ਜਾਚਨਾ ਹੈ। ਜਿਹੜੇ ਤੂੰ ਜਾ ਕੇ ਲੋਕਾਂ ਦੇ ਘਰੋਂ ਸਾਧਨ ਭੋਜਨ ਕਰਦਾ ਹੈ, ਇਹ ਪਰਮਾਤਮਾ ਨਾਮ ਜਪਣਾ ਹੀ ਤੇਰੇ ਵਾਸਤੇ ਸਭ ਤੋਂ ਵੱਡੀ ਚੀਜ਼ ਹੋਵੇਗੀ। ਗੁਰ ਪ੍ਰਸਾਦੀ ਬ੍ਰਹਮ ਸਮਾਊ, ਇਸ ਤਰ੍ਹਾਂ ਅਗਰ ਗੁਰੂ ਦੀ ਕਿਰਪਾ ਨਾਲ ਮੈਂ ਤੇ ਪਰਮਾਤਮਾ ਸਮਾਉਂਦਾ ਹਾਂ। ਇਹ ਪੰਡਿਤ ਤੂੰ ਵੀ ਇਹ ਕੰਮ ਕਰ ਕਿ ਗੁਰੂ ਦੀ ਕਿਰਪਾ ਲੈ, ਗੁਰੂ ਦੀ ਬਾਣੀ ਅਨੁਸਾਰ ਆਪਣਾ ਜੀਵਨ ਜਾਚ ਬਣਾ, ਫਿਰ ਤੂੰ ਬ੍ਰਹਮ ਸਮਾਉ, ਬ੍ਰਹਮ ਵਿੱਚ ਸਮਾਉ ਹੋ ਜਾਂਦਾ, ਬ੍ਰਹਮ ਵਿੱਚ ਸਮਾ ਜਾਂਦਾ ਬੰਦਾ। ਬਾਹਰ ਜਨੇਊ ਜਿਚਰ ਜੋਤ ਹੈ ਨਾਲ, ਇਹ ਬਾਹਰਲਾ ਜਨੇਊ ਤਾਂ ਇੰਨੀ ਦੇਰ ਹੀ ਕੰਮ ਦਾ ਜਿੰਨੀ ਦੇਰ ਜੋਤ ਹੈ। ਤੇ ਮੁਰਦੇ ਨੂੰ ਅਗਰ ਸਰੀਰ ਜਦੋਂ ਮ੍ਰਿਤਕ ਹੋ ਗਿਆ ਉਸ ਵੇਲੇ ਉਹਨੂੰ ਜਨੇਊ ਦਾ ਕੋਈ ਮਤਲਬ ਹੀ ਨਹੀਂ।
ਤੇ ਖਾਲੀ ਸਰੀਰ ਦਾ ਸੰਬੰਧ ਨਹੀਂ ਹੈ, ਗੱਲ ਤੇ ਮਨ ਆਤਮਾ ਦੀ ਹੈ। ਹਿਸਾਬ ਕਿਤਾਬ ਤੇ ਮਨ ਆਤਮਾ ਨੇ ਦੇਣਾ। ਤੇ ਬਾਹਰਲੇ ਜਨੇਊ ਨਾਲ ਕੀ ਹੁੰਦਾ? ਬਾਹਰ ਜਨੇਊ ਜਿਚਰ ਜੋਤ ਹੈ ਨਾਲ, ਧੋਤੀ ਟਿੱਕਾ ਨਾਮ ਸੰਭਾਲ। ਇਹ ਧੋਤੀ ਟਿੱਕੇ ਦੀ ਲੋੜ ਨਹੀਂ ਹੈ, ਨਾਮ ਦੀ ਸੰਭਾਲ ਦੀ ਲੋੜ ਹੈ। ਪਰਮਾਤਮਾ ਨਾਮ ਦੀ ਸੰਭਾਲ ਕਰ, ਪ੍ਰਭੂ ਦੇ ਨਾਮ ਦੇ ਅਨੁਭਵ ਦਾ ਯਤਨ ਕਰ। ਐਥੈ ਉਥੈ ਨਿਭਹੀ ਨਾਲ, ਉਹ ਇੱਥੇ ਵੀ ਤੇ ਅੱਗੇ ਵੀ ਨਾਲ ਨਿਭਦਾ। ਅੱਗੇ ਵੀ ਇਸ ਨਾਮ ਦੀ ਬਦੌਲਤ ਹੀ ਬੰਦਾ ਸੁਰਖਰੂ ਹੁੰਦਾ ਹੈ ਤੇ ਇੱਥੇ ਵੀ ਨਾਮ ਹੀ ਉੱਚਾ ਸੁੱਚਾ ਜੀਵਨ ਬਖਸ਼ਦਾ, ਧਰਮੀ ਜੀਵਨ ਬਖਸ਼ਦਾ। ਵਿਣ ਨਾਵੈ ਹੋਰ ਕਰਮ ਨਾ ਭਾਲ, ਹੋਰ ਕਿਸੇ ਕਰਮ ਕਾਂਡ ਦੀ ਲੋੜ ਨਹੀਂ ਹੈ, ਨਾਮ ਹੀ ਸਭ ਤੋਂ ਵੱਡਾ ਕਰਮ ਹੈ। ਨਾਮ ਦੀ ਪ੍ਰਾਪਤੀ ਕਰਨ ਦੀ ਕੋਸ਼ਿਸ਼ ਕਰ, ਹੋਰ ਕਿਸੇ ਕਿਸਮ ਦੇ ਕਰਮਾਂ ਦੀ ਤੂੰ ਭਾਲ ਨਾ ਕਰਦਾ ਫਿਰ, ਹੋਰ ਕਿਸਮਾਂ ਨਾ ਭਾਲਦਾ ਫਿਰ। ਪੂਜਾ ਪ੍ਰੇਮ ਮਾਇਆ ਪਰਜਾਲ, ਆਪਣੇ ਅੰਦਰੋਂ ਮਾਇਆ ਦਾ ਮੋਹ ਸਾੜ ਦੇ। ਮਾਇਆ ਪਰਜਾਲ, ਮਾਇਆ ਵਾਲਾ ਮੋਹ, ਦੂਜਾ ਭਾਵ ਆਪਣੇ ਅੰਦਰੋਂ ਖਤਮ ਕਰ ਦੇ। ਇਹੀ ਤੇਰੇ ਲਈ ਪੂਜਾ ਹੈ, ਇਹ ਪ੍ਰਭੂ ਨਾਲ ਪ੍ਰੇਮ ਵਾਲੀ ਪੂਜਾ ਹੈ, ਜੇ ਤੂੰ ਆਪਣੇ ਅੰਦਰੋਂ ਮਾਇਆ ਦਾ ਮੋਹ ਤਿਆਗ ਦੇਵੇਂ। ਏਕੋ ਵੇਖੋ ਅਵਰ ਨਾ ਭਾਲ, ਤੇ ਹਰ ਪਾਸੇ ਉਸ ਪਰਮਾਤਮਾ ਨੂੰ ਵੇਖ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਹ ਊਚ ਨੀਚ ਦੇ ਭਰਮ ਛੱਡ ਕੇ ਇੱਕ ਪਰਮਾਤਮਾ ਨੂੰ ਸਮਝਣ ਦਾ ਯਤਨ ਕਰ। ਏਕੋ ਵੇਖੋ ਅਵਰ ਨਾ ਭਾਲ, ਬਸ ਇੱਕ ਸੱਚੇ ਧਰਮ ਦੀ ਪ੍ਰਾਪਤੀ ਕਰ, ਬਾਕੀ ਹੋਰ ਕਿਸੇ ਚੀਜ਼ ਦੀ ਭਾਲ ਢੂੰਡ ਨਾ ਕਰ ਤੂੰ। ਪੂਜਾ ਪ੍ਰੇਮ ਮਾਇਆ ਪਰਜਾਲ, ਏਕੋ ਵੇਖੋ ਅਵਰ ਨਾ ਭਾਲ, ਚੀਨੈ ਤਤ ਗਗਨ ਦਸ ਦੁਆਰ। ਇਸ ਤਰ੍ਹਾਂ ਅਗਰ ਤੂੰ ਤਤ ਨੂੰ ਚੀਨ ਲਵੇਂ, ਭਾਵ ਉਹ ਜਿਹੜਾ ਇਸ ਸਾਰੀ ਸ੍ਰਿਸ਼ਟੀ ਦਾ ਮੂਲ ਹੈ, ਉਸ ਆਪਣੇ ਮੂਲ ਨੂੰ ਅਗਰ ਪਛਾਣ ਲਵੇਂ, ਗਗਨ ਦਸ ਦੁਆਰ, ਫਿਰ ਮਾਨੋ ਤੇਰੇ ਦਸਵੇਂ ਦੁਆਰ ਤੇਰੀ ਸੁਰਤੀ ਵਿੱਚ ਉਸ ਇੱਕ ਪਰਮਾਤਮਾ ਦੇ ਪ੍ਰੇਮ ਦੀ ਲਿਵ ਲੱਗ ਜਾਵੇ, ਉਹ ਸਿਮਰਨ ਚੱਲ ਪਵੇ। ਹਰ ਮੁਖ ਪਾਠ ਪੜੋ ਪੜੈ ਵਿਚਾਰ। ਇਸ ਤਰ੍ਹਾਂ ਜਿਹੜਾ ਹਰ ਵੇਲੇ ਆਪਣੇ ਮੁਖ ਤੋਂ ਇਹ ਪਾਠ ਪੜ੍ਹ, ਵੇਦਾਂ ਸ਼ਾਸਤਰਾਂ ਪੋਥੀਆਂ ਦੇ ਪਾਠ ਨਾਲ ਤੇਰਾ ਕੁਝ ਨਹੀਂ ਸਵਾਰਨਾ, ਇਹ ਪਾਠ ਪੜ੍ਹ ਕਿ ਪਰਮਾਤਮਾ ਹਰ ਵੇਲੇ ਤੇਰੇ ਦਸਮ ਦੁਆਰ ਵਿੱਚ ਉਸ ਦੀ ਯਾਦ, ਉਸ ਦਾ ਸਿਮਰਨ ਟਿਕਿਆ ਰਵੇ, ਉਸ ਦਾ ਅਨੁਭਵ ਕਰਕੇ ਉਹਦੇ ਵਿੱਚ ਜੁੜਿਆ ਰਵੇ। ਇਹ ਹੀ ਸਭ ਵੇਦਾਂ ਪਾਠਾਂ ਦੀ ਵਿਚਾਰ ਹੈ ਸਮਝੋ। ਫਿਰ ਉਹ ਉਹਨਾਂ ਦੀ ਲੋੜ ਨਹੀਂ, ਇਹਨਾਂ ਵੇਦਾਂ ਪਾਠਾਂ ਨੇ ਤੈਨੂੰ, ਖਾਲੀ ਨਿਰੇ ਪਾਠਾਂ ਨੇ ਤੇਰਾ ਕੁਝ ਨਹੀਂ ਸਵਾਰਨਾ। ਭੋਜਨ ਭਾਉ ਭਰਮ ਭਉ ਭਾਗੈ, ਤੂੰ ਜਿਹੜਾ ਭੋਜਨ ਅਰਪਣ ਕਰਦਾ ਮੂਰਤੀਆਂ ਅੱਗੇ, ਉਹ ਭੋਗ ਲਵਾਉਂਦਾ, ਇਹ ਭਾਉ ਮੈਨੇ ਪਿਆਰ, ਇਹ ਪ੍ਰਭੂ ਨਾਲ ਪਿਆਰ ਕਰਨਾ ਹੀ ਕਾਫੀ ਹੈ। ਪ੍ਰਭੂ ਨਾਲ ਤੇਰਾ ਪਿਆਰ ਪੈ ਗਿਆ ਤੇ ਤੈਨੂੰ ਕਿਸੇ ਮੂਰਤੀ ਦੇ ਅੱਗੇ ਭੋਜਨ ਰੱਖਣ ਦੀ ਲੋੜ ਨਹੀਂ ਹੈ। ਭਰਮ ਭਉ ਭਾਗੈ, ਇਹਦੇ ਨਾਲ ਸਾਰਾ ਅੰਦਰ ਦਾ ਡਰ ਅਤੇ ਭਰਮ ਖਤਮ ਹੋ ਜਾਂਦਾ ਹੈ। ਬੰਦਾ ਨਿਰਭਉ ਹੋ ਕੇ ਨਿਰਭਉ ਜਪਦਾ, ਨਿਰਭਉ ਜਪੈ ਸਗਲ ਭਉ ਮਿਟੈ ਵਾਲੀ ਅਵਸਥਾ ਪ੍ਰਾਪਤ ਹੁੰਦੀ ਹੈ। ਪਾਰੁਆਰਾ ਛਬ ਚੋਰ ਨਾ ਲਾਗੈ, ਪਾਰੁਆਰਾ ਹੁੰਦਾ ਹੈ ਰਾਖਾ, ਛਬ ਹੋ ਗਿਆ ਤੇਜ ਪ੍ਰਤਾਪ। ਤੂੰ ਤੇਰੇ ਅੰਦਰ ਜਦੋਂ ਇਸ ਪਰਮਾਤਮਾ ਦਾ ਤੇਜ ਪ੍ਰਤਾਪ ਪੈਦਾ ਹੋ ਜਾਏਗਾ ਤੇਰੇ ਮਨ ਦੇ ਵਿੱਚ, ਤੇਰੇ ਫਿਰ ਮਨ ਵਿੱਚ ਚੋਰ ਨਾ ਲਾਗੈ। ਫਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਚੋਰ ਹਨ, ਵਿਕਾਰ ਹਨ, ਇਹ ਤੈਨੂੰ ਨਹੀਂ ਲੱਗ ਸਕਦੇ, ਇਹ ਤੇਰਾ ਆਤਮਿਕ ਜੀਵਨ ਨਹੀਂ ਲੁੱਟ ਸਕਦੇ। ਤਿਲਕ ਲਿਲਾਟ ਜਾਣੈ ਇਹ ਪ੍ਰਭ ਏਕ, ਤਿਲਕ ਦੀ ਵੀ ਲੋੜ ਨਹੀਂ ਤੇ ਲੰਬਾ ਜਿਹਾ ਲਿਲਾਟ, ਲੰਬਾ ਤਿਲਕ ਮੱਥੇ ਤੇ ਲਾਉਣ ਦੀ ਲੋੜ ਨਹੀਂ। ਜਾਣੈ ਪ੍ਰਭ ਏਕ, ਜਿਹੜਾ ਬੰਦਾ ਇੱਕ ਪਰਮਾਤਮਾ ਨੂੰ ਜਾਣ ਲੈਂਦਾ ਹੈ, ਇੱਕ ਵਾਹਿਦ ਪਰਮਾਤਮਾ ਜਿਹਦੀ ਸਾਂਝ ਪੈ ਜਾਂਦੀ ਹੈ, ਜੋ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਸ ਨੂੰ ਤਿਲਕਾਂ ਲਿਲਾਟਾਂ ਦੀ ਕੋਈ ਲੋੜ ਨਹੀਂ ਹੈ। ਬੂਝੈ ਬ੍ਰਹਮ ਅੰਤਰ ਵਿਵੇਕ, ਜਿਹੜਾ ਬੰਦਾ ਆਪਣੇ ਅੰਦਰੋਂ ਉਸ ਬ੍ਰਹਮ ਨੂੰ ਪਛਾਣ ਲੈਂਦਾ ਹੈ, ਆਤਮਾ ਦੀ ਪਛਾਣ ਕਰਦਾ, ਫਿਰ ਆਤਮਾ ਪਰਮਾਤਮਾ ਦੀ ਸਾਂਝ ਦੀ ਪਛਾਣ ਕਰਦਾ, ਉਹਦੇ ਅੰਦਰ ਵਿਵੇਕ ਆ ਜਾਂਦਾ, ਉਸ ਨੂੰ ਪਰਖ ਹੋ ਜਾਂਦੀ ਹੈ ਕਿਹੜਾ ਕੰਮ ਕਰਨ ਯੋਗ ਹੈ, ਕਿਹੜਾ ਕੰਮ ਨਹੀਂ ਕਰਨ ਯੋਗ, ਕਿਹੜੀ ਰਸਮ ਜਿਹੜੀ ਹੈ ਫੋਕੀ ਹੈ ਔਰ ਕਿਹੜੀ ਰਸਮ ਸੱਚੀ ਧਰਮ ਦੀ ਰਸਮ ਹੈ। ਉਹ ਫਿਰ ਕਰਮ ਜਿਹੜੇ ਕਰਦਾ ਵੀ ਹੈ ਧਰਮ ਦੇ, ਤੇ ਉਹ ਸੁਚੱਜੇ ਕਰਮ ਕਰਦਾ ਜਿਨ੍ਹਾਂ 'ਚੋਂ ਕੁਝ ਫਲ ਨਿਕਲਦਾ ਹੈ। ਐ ਪਾਣੀ ਰਿੜਕ ਕੇ ਮੱਖਣ ਦੀ ਆਸ ਕਰਨ ਵਾਲੇ ਕੰਮ ਉਹ ਨਹੀਂ ਕਰਦਾ, ਕਿਉਂਕਿ ਉਸ ਨੂੰ ਵਿਵੇਕ ਬੁੱਧ ਪ੍ਰਾਪਤ ਹੋ ਜਾਂਦੀ ਹੈ। ਪਰਮਾਤਮਾ ਦੀ ਜਾਣ ਪਛਾਣ ਪਾਉਣ ਨਾਲ ਹੀ ਇਹ ਪਰਖ ਹੁੰਦੀ ਹੈ ਕਿ ਕਿਹੜਾ ਕਰਮ ਕਰਨ ਯੋਗ ਹੈ, ਕਿਹੜਾ ਨਹੀਂ ਕਰਨ ਯੋਗ। ਆਚਾਰੀ ਨਹੀਂ ਜੀਤਿਆ ਜਾਏ, ਕੇਵਲ ਧਾਰਮਿਕ ਰਸਮੋ ਰਿਵਾਜਾਂ ਨਾਲ, ਕਰਮ ਕਾਂਡਾਂ ਨਾਲ ਪਰਮਾਤਮਾ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ, ਜਿੱਤਿਆ ਨਹੀਂ ਜਾ ਸਕਦਾ। ਪਾਠ ਪੜ੍ਹੈ ਨਹੀਂ ਕੀਮਤ ਪਾਏ, ਕੇਵਲ ਪਾਠਾਂ ਨਾਲ। ਹੁਣ ਇੱਥੇ ਅਸੀਂ ਵੀ ਸਪਸ਼ਟ ਕਰ ਲਈਏ, ਔਰ ਗੁਰੂ ਸਾਹਿਬ ਕਹਿੰਦੇ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤੱਤਾ ਸਾਰ ਨਾ ਜਾਣੀ, ਤੇ ਕੇਵਲ ਉਹਨਾਂ ਦੇ ਪਾਠ ਪਠਨ ਨਾਲ ਕੁਝ ਨਹੀਂ ਹੁੰਦਾ ਜਿੰਨੀ ਦੇਰ ਇਨਸਾਨ ਦਾ ਅਮਲੀ ਜੀਵਨ ਨਾ ਹੋਵੇ। ਤੇ ਅੱਜ ਅਸੀਂ ਜਿਹੜੀਆਂ ਪਾਠਾਂ ਦੀ ਲੜੀਆਂ ਲਾਈ ਫਿਰਦੇ ਹਾਂ, ਪਾਠ ਭਾਈ ਕਰੀ ਜਾਂਦੇ ਨੇ, ਘਰਦਿਆਂ ਨੂੰ ਸੁਣਨ ਦਾ ਟਾਈਮ ਹੀ ਕੋਈ ਨਹੀਂ, ਤੇ ਰੈਡੀਮੇਡ ਪਾਠ ਤੇ ਰੈਡੀਮੇਡ ਉਹਨਾਂ ਦੇ ਫਲ ਪ੍ਰਾਪਤ ਕਰਦੇ ਫਿਰਦੇ ਹਾਂ। ਕਿਆ ਇਹ ਪੰਕਤੀ ਸਾਡੇ ਤੇ ਨਹੀਂ ਢੁਕਦੀਆਂ? ਨਿਰੇ ਪਾਠਾਂ ਨਾਲ ਕੁਝ ਨਹੀਂ ਹੁੰਦਾ। ਬਾਣੀ ਵਿੱਚ ਜੋ ਹੁਕਮ ਲਿਖੇ ਨੇ, ਉਹਨਾਂ ਹੁਕਮਾਂ ਨੂੰ ਪ੍ਰਵਾਨ ਕਰਕੇ ਉਹਨਾਂ ਅਨੁਸਾਰ ਜੀਵਨ ਗੁਜ਼ਾਰ ਕੇ ਜੀਵਨ ਵਿੱਚ ਤਬਦੀਲੀ ਆਉਂਦੀ ਹੈ। ਤੋ ਪਾਠ ਪੜ੍ਹੈ ਨਹੀਂ ਕੀਮਤ ਪਾਏ, ਇਹਦੇ ਨਾਲ ਤੂੰ ਪ੍ਰਭੂ ਦੀ ਕੀਮਤ ਨਹੀਂ ਪਾ ਸਕਦਾ, ਭਾਵ ਪ੍ਰਭੂ ਨਾਲ ਸਾਂਝ ਨਹੀਂ ਪਾ ਸਕਦਾ। ਅਸ਼ਟ ਦਸੀ ਚੌ ਭੇਦ ਨਾ ਪਾਇਆ, ਇਸ ਤਰ੍ਹਾਂ ਤੇ ਅਸ਼ਟ ਤੇ ਦਸ ਅਠਾਰਾਂ, ਅਠਾਰਾਂ ਪੁਰਾਣ ਪੜ੍ਹ ਕੇ, ਜੋ ਵੇਦ ਪੜ੍ਹ ਪੜ੍ਹ ਕੇ ਵੀ ਕਿਸੇ ਨੇ ਭੇਦ ਪ੍ਰਾਪਤ ਨਹੀਂ ਕੀਤਾ। ਉਹ ਵੀ ਕਰਮ ਕਾਂਡਾਂ 'ਚ ਹੀ ਉਲਝੇ ਰਹੇ ਤੇ ਦੇਵ ਪੂਜਾ ਵਿੱਚ ਹੀ ਲੱਗੇ ਰਹੇ, ਦੇਵੀ ਦੇਵਤਿਆਂ ਦੀ ਪੂਜਾ 'ਚ ਹੀ ਲੱਗੇ ਰਹੇ, ਇੱਕ ਪਰਮਾਤਮਾ ਨਾਲ ਉਹ ਵੀ ਨਹੀਂ ਜੁੜ ਸਕੇ। ਇਸ ਲਈ ਭਾਈ ਨਾਨਕ ਸਤਿਗੁਰ ਬ੍ਰਹਮ ਦਿਖਾਇਆ। ਮੈਂ ਨਾਨਕ ਨੂੰ ਤੇ ਇਹ ਨਾਨਕ ਸਤਿਗੁਰੂ ਨੇ ਹੀ ਬ੍ਰਹਮ ਦਿਖਾਇਆ। ਜਿਸ ਨੂੰ ਵੀ ਪਰਮਾਤਮਾ ਦੀ ਪਛਾਣ ਹੋਈ, ਜਿਸ ਨੂੰ ਪਰਮਾਤਮਾ ਦਾ ਅਨੁਭਵ ਹੋਇਆ, ਉਹ ਸਤਿਗੁਰੂ ਦੇ ਰਾਹੀਂ ਹੋਇਆ। ਸਤਿਗੁਰੂ ਬ੍ਰਹਮ ਦਿਖਾਇਆ, ਸਤਿਗੁਰੂ ਹੀ ਬ੍ਰਹਮ ਦਿਖਾ ਸਕਦਾ ਹੈ। ਇਹ ਖਾਲੀ ਪਠਨ ਪਾਠਨ ਨਾਲ ਜਾਂ ਖਾਲੀ ਧਾਰਮਿਕ ਰਸਮਾਂ ਕਰਨ ਨਾਲ ਕੋਈ ਪਰਮਾਤਮਾ ਜਾਣ ਪਛਾਣ ਨਹੀਂ ਪਾ ਸਕਦਾ। ਇਸ ਲਈ ਭਾਈ ਹੇ ਪਾਂਡੇ, ਐਸੇ ਪਰਮਾਤਮਾ ਨਾਲ ਸਾਂਝ ਪਾਉਣ ਦਾ ਯਤਨ ਕਰ। ਉਸ ਨੂੰ ਜਾਂ ਸਾਂਝ ਪਾ ਲਈ ਤੇ ਫਿਰ ਨਾਮੋ ਸੁਚ ਨਾਮੋ ਪੜੂ ਨਾਮੋ ਚੱਜ ਨਾਮੇ ਚੱਜ ਆਚਾਰ। ਨਾਮ ਹੀ ਤੇਰੇ ਵਾਸਤੇ ਉੱਚਾ ਸੁੱਚਾ ਆਤਮਿਕ ਜੀਵਨ ਹੋ ਜਾਏਗਾ, ਸੱਚੀ ਰਸਮ ਰਿਵਾਜ ਹੋ ਜਾਏਗਾ। ਉਹ ਨਾਮ ਨਾਲ ਹੀ ਤੂੰ ਪਵਿੱਤਰ ਹੋ ਜਾਏਗਾ, ਕਿਉਂਕਿ ਬਿਨ ਨਾਵੈ ਹੋਰ ਜਿਹੜੇ ਨੇ ਸਭ ਨਾਪਾਕ ਨੇ। ਪਾਕ ਕੇਵਲ ਪਰਮਾਤਮਾ ਦਾ ਨਾਮ ਹੀ ਹੈ, ਬਾਕੀ ਕੋਈ ਚੀਜ਼ ਸੰਸਾਰ ਦੀ ਜਿਹੜੀ ਹੈ ਉਹ ਪਵਿੱਤਰ ਨਹੀਂ ਹੈ। ਪਰਮਾਤਮਾ ਨਾਮ ਹੀ ਪਵਿੱਤਰ ਹੈ। ਨਾਮ ਨਾਲ ਜੁੜੇ ਆਤਮਿਕ ਜੀਵਨ ਔਰ ਸਰੀਰਕ ਜੀਵਨ ਦੋਵੇਂ ਪਵਿੱਤਰ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।